ਮੇਲਾ ਤਾਂ ਛਪਾਰ ਲੱਗਦਾ। ਮੇਲੇ ਤੇ ਵਿਸ਼ੇਸ਼ ਰਚਨਾ, ਲੇਖਕ ਜਗਜੀਤ ਸਿੰਘ ਲੋਹਟਬੱਦੀ। ਸਤੰਬਰ ਦਾ ਮਹੀਨਾ ਚੜ੍ਹਨ ਦੇ ਨਾਲ ਹੀ ਪੰਜਾਬ ਨੂੰ ਛਪਾਰ ਦੇ ਮੇਲੇ ਦਾ ਚਾਅ ਚੜ੍ਹ ਜਾਂਦਾ ਹੈ। ਸ਼੍ਰੋਮਣੀ ਕਵੀਸ਼ਰ ਫਜ਼ਲਦੀਨ ਲੋਹਟਬੱਦੀ ਨੇ ਤੂੰਬੇ ਦੀ ਤਾਰ ਕੱਸੀ ਹੈ ਤੇ ਨਵਜੋਤ ਜਰਗ ਨੇ ਸਰੰਗੀ ਦੀਆਂ। ਨੇਕ ਦੇ ਅਲਗੋਜ਼ਿਆਂ ਤੇ ਲੋਗੜੀ ਦੇ ਰੰਗ ਬਰੰਗੇ ਫੁੱਲ ਨੱਚਣ ਲੱਗੇ ਨੇ। ਗੁਲਜ਼ਾਰਾਂ ਢੋਲ ਤੇ ਡੱਗਾ ਲਾਉਣ ਨੂੰ ਤਿਆਰ ਆ। ਛਪਾਰ ਦਾ ਆਲਾ ਦੁਆਲਾ ਮਹਿਕਣ ਲੱਗਿਆ ਤੇ ਉਡੀਕਣ ਲੱਗਿਆ ਮੇਲੇ ਵਾਲੇ ਮੇਲੀਆਂ ਨੂੰ। ਕੋਈ ਵਿਰਲਾ ਘਰ ਹੀ ਹੋਵੇਗਾ ਜਿੱਥੇ ਬਰੂਹਾਂ ਉੱਤੇ ਜੀ ਆਇਆਂ ਨਾ ਲਿਖਿਆ ਹੋਵੇ। ਪਹਿਲੀ ਗੁੱਗਾ ਨੌਮੀ ਤੋਂ ਗੁੱਗੇ ਪੀਰ ਦੀਆਂ ਭੇਟਾਂ ਗਾ ਗਾ ਭਗਤਾਂ ਨੇ ਪਿੰਡਾਂ ਵਿੱਚ ਅਲਖ ਜਗਾਈ ਹੈ। ਮੇਲੇ ਵਿੱਚ ਸੋਲਾਂ ਸਤੰਬਰ ਤੋਂ ਉੱਨੀ ਸਤੰਬਰ ਤੱਕ ਪੰਜਾਬ ਦੇ ਸੱਭਿਆਚਾਰ, ਵਿਰਸੇ, ਰਾਜਨੀਤੀ ਤੇ ਧਰਮ ਦੀਆਂ ਗੂੰਜਾਂ ਪੈਣਗੀਆਂ। ਛਪਾਰ ਦਾ ਮੇਲਾ ਪੰਜਾਬ ਦਾ ਸਭ ਤੋਂ ਵੱਡਾ ਤੇ ਵਿਲੱਖਣ ਮੇਲਾ ਕਹਾਉਂਦਾ ਹੈ। ਭਾਦੋਂ ਮਹੀਨੇ ਦੀ ਚਾਨਣੀ ਚੌਦੇ ਨੂੰ ਗੁੱਗਾ ਪੀਰ ਦੀ ਮਾੜੀ ਤੇ ਲੱਗਦੇ ਇਸ ਮੇਲੇ ਦਾ ਇਤਿਹਾਸ ਪੁਰਾਣਾ ਹੈ। ਤਕਰੀਬਨ ਡੇਢ ਸੌ ਸਾਲ ਹੋ ਚੁੱਕੇ ਨੇ ਲੋਕਾਈ ਨੂੰ ਸਜਦਾ ਕਰਦਿਆਂ। ਅਠਾਰਾਂ ਸੌ ਨੱਬੇ ਈਸਵੀ ਵਿੱਚ ਬਣੀ ਇਸ ਮਾੜੀ ਤੇ ਆ ਕੇ ਅੱਜ ਵੀ ਸ਼ਰਧਾਲੂ ਸੁੱਖ ਮੰਗਦੇ ਨੇ। ਇਸ ਦੇ ਵਿਸ਼ਾਲ ਗੁੰਬਦ ਵਿਚਲੇ ਕੰਧ ਚਿੱਤਰਾਂ ਵਿੱਚ ਸਾਡੇ ਸੱਭਿਆਚਾਰ ਦੀਆਂ ਅਨਮੋਲ ਨਿਸ਼ਾਨੀਆਂ ਉਕਰੀਆਂ ਹੋਈਆਂ ਨੇ। ਲੁਧਿਆਣਾ ਸ਼ਹਿਰ ਤੋਂ ਅਠਾਈ ਕਿਲੋਮੀਟਰ ਤੇ ਮੰਡੀ ਅਹਿਮਦਗੜ੍ਹ ਤੋਂ ਦੋ ਕਿਲੋਮੀਟਰ ਪੱਛਮ ਵੱਲ ਪਿੰਡ ਲਤਾਲਾ, ਰਛੀਨ, ਮਹੇਰਨਾ ਦਹਿਲੀਜ਼ ਅਤੇ ਰਸੂਲਪੁਰ ਦੇ ਸੰਗਮ ਤੇ ਬਣੀ ਇਹ ਵਿਸ਼ਾਲ ਇਬਾਦਤਗਾਹ ਦੂਰੋਂ ਨਜ਼ਰ ਆਉਂਦੀ ਹੈ ਤੇ ਪੰਜਾਬੀਆਂ ਦੇ ਸਦੀਆਂ ਪੁਰਾਣੇ ਸਾਂਝੀਵਾਲਤਾ ਦੇ ਸੁਨੇਹੇ ਦੀ ਚਸ਼ਮਦੀਦ ਗਵਾਹ ਹੈ। ਮੇਲ ਜੋਲ ਤਾਂ ਪੰਜਾਬੀਆਂ ਦੇ ਖੂਨ ਵਿੱਚ ਵਸਿਆ ਹੋਇਆ ਹੈ, ਜਿੱਥੇ ਉਹ ਆਪਣੇ ਪੁਰਾਤਨ ਸੱਭਿਆਚਾਰ ਦੇ ਅਮੀਰ ਤੇ ਰੰਗਲੇ ਵਿਰਸੇ ਦੀ ਯਾਦ ਨੂੰ ਤਰੋਤਾਜ਼ਾ ਕਰਦੇ ਨੇ। ਉੱਘੇ ਲੋਕ ਧਾਰਾ ਚਿੰਤਕ ਸੁਖਦੇਵ ਮਾਧਪੁਰੀ ਦਾ ਕਥਨ ਹੈ, ਇਹ ਉਹ ਅਖਾੜੇ ਹਨ ਜਿੱਥੇ ਪੰਜਾਬੀ ਆਪਣੀ ਕਠੋਰ ਤੇ ਹੱਡ ਭੰਨਵੀਂ ਜ਼ਿੰਦਗੀ ਨੂੰ ਭੁੱਲ ਕੇ ਖਿੜਵੇਂ ਰੋਹ ਵਿੱਚ ਪ੍ਰਗਟ ਹੁੰਦੇ ਹਨ। ਇਹ ਲੋਕ ਮਾਨਸਿਕਤਾ ਦਾ ਆਪ ਮੁਹਾਰਾ ਪ੍ਰਵਾਹ ਹਨ, ਜਿੱਥੇ ਪੰਜਾਬ ਦੀ ਨੱਚਦੀ ਗਾਉਂਦੀ ਸੰਸਕ੍ਰਿਤੀ ਸਾਫ਼ ਦਿਸ ਆਉਂਦੀ ਹੈ। ਸ਼ਰਧਾਲੂ ਮਾੜੀ ਤੋਂ ਆ ਕੇ ਆਪਣੇ ਪਰਿਵਾਰ ਤੇ ਪਸ਼ੂਆਂ ਦੀ ਸੁੱਖ ਮੰਗਦੇ ਹਨ। ਪਤਾਸੇ, ਸੇਵੀਆਂ ਤੇ ਖਿੱਲਾਂ ਦਾ ਪ੍ਰਸਾਦ ਗੁੱਗੇ ਨੂੰ ਭੇਟ ਕੀਤਾ ਜਾਂਦਾ ਹੈ। ਮੇਲੇ ਦਾ ਪਹਿਲਾ ਤੇ ਪੰਜਵਾਂ ਦਿਨ ਔਰਤਾਂ ਲਈ ਰਾਖਵਾਂ ਰੱਖਿਆ ਜਾਂਦਾ ਹੈ। ਲੋਕ ਆਪਣੇ ਪਸ਼ੂਆਂ ਦੀ ਚੌਕੀ ਵੀ ਭਰਦੇ ਹਨ। ਮੱਧ ਵਾਲੇ ਦਿਨ ਮੇਲਾ ਸਿਖਰ ਤੇ ਪਹੁੰਚ ਜਾਂਦਾ ਹੈ, ਜਿੱਥੇ ਰਾਜਨੀਤਿਕ ਕਾਨਫਰੰਸਾਂ ਆਪਣੇ ਅਗਲੇਰੇ ਕਦਮਾਂ ਦਾ ਮੁੱਢ ਬਣਦੀਆਂ ਹਨ। ਗੁੱਗੇ ਦੀਆਂ ਭੇਟਾਂ ਫਿਜ਼ਾ ਵਿੱਚ ਨਿਰੰਤਰ ਗੂੰਜਦੀਆਂ ਰਹਿੰਦੀਆਂ ਹਨ। ਵੱਡੇ ਮੇਲੇ ਤੋਂ ਇੱਕ ਮਹੀਨੇ ਬਾਅਦ ਛੋਟਾ ਮੇਲਾ ਵੀ ਸਜਾਇਆ ਜਾਂਦਾ ਹੈ। ਇਸ ਦਾ ਕਥਾਨਕ ਇਹ ਹੈ ਕਿ ਵੀਹਵੀਂ ਸਦੀ ਦੇ ਸ਼ੁਰੂ ਵਿੱਚ ਰਾਜੇ ਨੇ ਕੁਝ ਕਿਸਾਨਾਂ ਦੀ ਸ਼ਿਕਾਇਤ ਤੇ ਮੇਲੇ ਤੇ ਪਾਬੰਦੀ ਲਗਾ ਦਿੱਤੀ ਸੀ। ਬਾਅਦ ਵਿੱਚ ਰਾਜੇ ਨੇ ਇਸ ਮੇਲੇ ਨੂੰ ਫਿਰ ਤੋਂ ਲਗਾਉਣ ਦੀ ਆਗਿਆ ਦੇ ਦਿੱਤੀ ਤੇ ਇਸੇ ਸਥਾਨ ਤੇ ਛੋਟਾ ਮੇਲਾ ਵੀ ਸ਼ੁਰੂ ਕਰਵਾਇਆ। ਮੇਲੇ ਦੇ ਦਿਨਾਂ ਵਿੱਚ ਇੱਥੇ ਮੋਢੇ ਨਾਲ ਮੋਢਾ ਖਹਿੰਦਾ ਹੈ, ਪਰ ਮੇਲੇ ਦੀ ਸਮਾਪਤੀ ਪਿੱਛੋਂ ਇੰਨਾ ਵੱਡਾ ਮੈਦਾਨ ਦੇਖ ਕੇ ਯਕੀਨ ਨਹੀਂ ਹੁੰਦਾ ਕਿ ਇੱਥੇ ਕਦੇ ਏਡਾ ਵੱਡਾ ਮੇਲਾ ਭਰਿਆ ਸੀ।
ਛਪਾਰ ਦਾ ਮੇਲਾ ਸਾਡੇ ਸੱਭਿਆਚਾਰਕ ਵਿਹਾਰਾਂ ਦਾ ਸੁੰਦਰ ਗੁਲਦਸਤਾ ਹੈ। ਗੁੱਗਾ ਪੀਰ ਨੂੰ ਪੰਜਾਬ ਤੋਂ ਇਲਾਵਾ ਹਰਿਆਣਾ, ਹਿਮਾਚਲ, ਉੱਤਰੀ ਰਾਜਸਥਾਨ, ਜੰਮੂ ਅਤੇ ਗੁਜਰਾਤ ਵਿੱਚ ਵੀ ਪੂਜਣਯੋਗ ਸਥਾਨ ਹਾਸਲ ਹੈ। ਪਰ ਜੋ ਪ੍ਰਸਿੱਧੀ ਇਸ ਨੂੰ ਪੰਜਾਬ ਵਿੱਚ ਮਿਲੀ ਹੈ, ਉਹ ਅਦਭੁਤ ਹੈ। ਮੇਲੇ ਤੋਂ ਕਈ ਕਈ ਦਿਨ ਪਹਿਲਾਂ ਘਰਾਂ ਵਿੱਚ ਮਹਿਮਾਨ ਨਿਵਾਜ਼ੀ ਲਈ ਤਿਆਰੀਆਂ ਹੋਣ ਲੱਗ ਜਾਂਦੀਆਂ ਨੇ। ਸਕੂਲਾਂ, ਕਾਲਜਾਂ ਤੇ ਹੋਰ ਸੰਸਥਾਨਾਂ ਵਿੱਚ ਛੁੱਟੀ ਵਾਲਾ ਮਾਹੌਲ ਬਣ ਜਾਂਦਾ ਹੈ। ਸਾਰੇ ਰਾਹ ਮੇਲਾ ਛਪਾਰ ਵੱਲ ਜਾਂਦੇ ਲੱਗਦੇ ਨੇ। ਪੈਦਲ, ਸਾਈਕਲ, ਕਾਰਾਂ, ਟਰੈਕਟਰ, ਘੋੜੇ, ਊਂਠ ਮੇਲੇ ਵੱਲ ਨੂੰ ਔਲਦੇ ਨੇ। ਗੱਭਰੂਆਂ ਦੀਆਂ ਢਾਣੀਆਂ ਧੂਵੇਂ ਚਾਦਰੇ ਪਾ, ਗਲੀਂ ਕੈਂਠੇ ਸਜਾ ਤੇ ਮਾਵੇ ਵਾਲੀਆਂ ਪੱਗਾਂ ਬੰਨ੍ਹ ਕੇ ਬੋਲੀਆਂ ਪਾਉਂਦੇ ਮੇਲੇ ਵਿੱਚ ਪਹੁੰਚਦੇ ਹਨ। ਚੰਡੋਲ, ਪੰਘੂੜੇ, ਸਰਕਸਾਂ ਰੰਗ ਬੰਨ੍ਹਦੇ ਨੇ। ਰਾਜਨੀਤਿਕ ਪਾਰਟੀਆਂ ਮੇਲੇ ਦੇ ਇਕੱਠ ਚੋਂ ਆਪਣੀਆਂ ਵੋਟਾਂ ਭਾਲਦੀਆਂ ਨੇ। ਜਲੇਬੀਆਂ, ਪਕੌੜੇ, ਖਜਲਾ ਤੇ ਖਿਡੌਣਿਆਂ ਦੀਆਂ ਦੁਕਾਨਾਂ ਤੇ ਭੀੜ ਲੱਗੀ ਹੁੰਦੀ ਹੈ। ਚਾਰੇ ਪਾਸੇ ਹੁਲਾਸ ਦਾ ਮਾਹੌਲ ਨਜ਼ਰੀ ਪੈਂਦਾ ਹੈ। ਜਿਉਂ-ਜਿਉਂ ਦਿਨ ਢਲਦਾ, ਮੇਲੇ ਨੂੰ ਰੂਪ ਚੜ੍ਹਦਾ ਹੈ। ਪਹਿਲਵਾਨਾਂ ਦੇ ਅਖਾੜੇ, ਛਿੰਝਾਂ ਤਕੜੇ ਜੁੱਸਿਆਂ ਨੂੰ ਲਲਕਾਰਦੇ ਹਨ। ਚੌੜੀਆਂ ਛਾਤੀਆਂ ਤੇ ਲਿਸ਼-ਲਿਸ਼ ਕਰਦੇ ਸਰੀਰ ਦੇਖ ਕੇ ਚੋਬਰਾਂ ਦੇ ਮੂੰਹੋਂ ਬਈ ਵਾਹ ਮੱਲੋਂ ਮੱਲੀ ਨਿਕਲ ਜਾਂਦੀ ਹੈ। ਇਹ ਨਸ਼ਿਆਂ ਵੱਲੋਂ ਧਿਆਨ ਹਟਾ ਕੇ ਜਵਾਨਾਂ ਨੂੰ ਸੁਚੱਜੇ ਰਾਹ ਤੋਰਨ ਦਾ ਇੱਕ ਜ਼ਰੀਆ ਬਣਦਾ। ਟਿਕੀ ਰਾਤ ਨੂੰ ਗੱਭਰੂਆਂ ਦੀਆਂ ਟੋਲੀਆਂ ਬੋਲੀਆਂ ਤੇ ਮਲਵਈ ਗਿੱਧੇ ਨਾਲ ਧਮੱਚੀ ਪੱਟਦੀਆਂ ਨੇ ਤਾਂ ਇਉਂ ਲੱਗਦਾ ਜਿਵੇਂ ਸਮਾਂ ਬੰਨ੍ਹ ਲਿਆ ਹੋਵੇ। ਪੀਰਾਂ ਦੀ ਆਰਾਧਨਾ ਤੋਂ ਮਗਰੋਂ ਬੋਲੀਆਂ ਟੱਪਿਆਂ ਨਾਲ ਮਾਹੌਲ ਰੰਗੀਨ ਬਣ ਜਾਂਦਾ ਤੇ ਤਾਰਿਆਂ ਦੀਆਂ ਖਿੱਤੀਆਂ ਦੇ ਖਿਸਕਣ ਦਾ ਚਿੱਤ ਚੇਤਾ ਹੀ ਨਹੀਂ ਰਹਿੰਦਾ। ਸਾਡੇ ਪਿੰਡ ਦੇ ਮੁੰਡੇ ਵੇਖ ਲੋ, ਜਿਉਂ ਟਾਹਲੀ ਦੇ ਪਾਵੇ, ਕੰਨੀਦਾਰ ਮੁੰਡੇ ਬੰਨ੍ਹਦੇ ਚਾਦਰੇ, ਪਿੰਜਣੀ ਨਾਲ ਸੁਹਾਵੇ, ਭੰਗੜਾ ਪਾਉਂਦਿਆਂ ਦੀ ਸਿਫਤ ਕਰੀ ਨਾ ਜਾਵੇ। ਰਾਤਾਂ ਨੂੰ ਇਸਤਰੀਆਂ ਵਾਲੇ ਲਿਬਾਸ ਪਾ ਕੇ ਜਦੋਂ ਨਚਾਰ ਪੈਲਾਂ ਪਾਉਂਦੇ ਨੇ ਤਾਂ ਪੰਜਾਬੀਆਂ ਦੇ ਬੁੱਲ੍ਹਾਂ ਤੇ ਹਾਸਾ ਠਣਕਦਾ। ਗਮੰਤਰੀਆਂ ਦੀਆਂ ਢੱਡ ਸਰੰਗੀਆਂ ਮੇਲੇ ਦੇ ਰੂਪ ਨੂੰ ਹੋਰ ਨਿਖਾਰਦੀਆਂ ਹਨ। ਕਿੱਸੇ ਹੀਰ ਰਾਂਝਾ, ਪੂਰਨ ਭਗਤ, ਇੰਦਰ ਬੇਗੋ, ਰਾਜਾ ਰਸਾਲੂ, ਸੁੱਚੇ ਸੂਰਮੇ ਜਿੱਥੇ ਜੋਸ਼ ਨਾਲ ਭਰ ਦਿੰਦੇ ਨੇ, ਉੱਥੇ ਨਵੀਂ ਪੀੜ੍ਹੀ ਨੂੰ ਆਪਣੇ ਅਲੋਪ ਹੋ ਰਹੇ ਕੀਮਤੀ ਵਿਰਸੇ ਤੇ ਸੱਭਿਆਚਾਰ ਨਾਲ ਵੀ ਜੋੜਦੇ ਨੇ। ਪੰਜ ਦਿਨ ਲੱਗਣ ਵਾਲੇ ਮੇਲੇ ਛਪਾਰ ਵਿੱਚ ਪੰਜਾਬ ਨੱਚਦਾ ਗਾਉਂਦਾ ਨਜ਼ਰ ਆਉਂਦਾ ਹੈ, ਜਿਵੇਂ ਕੁਦਰਤ ਨੇ ਪੰਜਾਬੀਆਂ ਨੂੰ ਖੁੱਲ੍ਹੇ ਦਿਲ ਨਾਲ ਨਵਾਜ ਕੇ ਆਪਣੀ ਵਿਸ਼ਾਲਤਾ ਦਾ ਹੀ ਅਹਿਸਾਸ ਕਰਾਇਆ ਹੁੰਦਾ ਹੈ। ਇੱਥੇ ਅਸਮਾਨੀ ਪੀਂਘ ਤਰ੍ਹਾਂ ਸੱਤੇ ਰੰਗ ਉਘੜਦੇ ਨੇ, ਜਿੱਥੇ ਵੀਰਾਂ ਯੋਧਿਆਂ ਦੀਆਂ ਵਾਰਾਂ ਗਾ ਕੇ ਨਮਨ ਕੀਤਾ ਜਾਂਦਾ ਹੈ, ਉੱਥੇ ਇਸ਼ਕ ਹਕੀਕੀ ਅਤੇ ਇਸ਼ਕ ਮਜਾਜੀ ਦੇ ਆਦਰਸ਼ਾਂ ਨੂੰ ਵੀ ਚੇਤਿਆਂ ਵਿੱਚ ਉਭਾਰਿਆ ਜਾਂਦਾ ਹੈ। ਮੇਲੇ ਤਾਂ ਜੱਗ ਜਿਉਂਦਿਆਂ ਦੇ ਹੀ ਹੁੰਦੇ ਨੇ, ਸ਼ਾਲਾ ਇਹ ਖੁਸ਼ੀਆਂ ਚਿਰ ਸਦੀਵੀ ਰਹਿਣ। ਮੇਲਿਆਂ ਚੋਂ ਮੇਲਾ ਮੇਲਾ ਹੈ ਛਪਾਰ ਦਾ, ਰਾਂਝਿਆਂ ਤੇ ਹੀਰਾਂ ਨੂੰ ਜੋ ਵਾਜਾਂ ਮਾਰਦਾ, ਰਾਂਝਿਆਂ ਤੇ ਹੀਰਾਂ ਨੂੰ ਜੋ ਵਾਜਾਂ ਮਾਰਦਾ। ਧੰਨਵਾਦ।